ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਵਿੱਚ ਮੈਂ ਗੱਲ ਕਰਨੀ ਆ ਜਿਹੜਾ ਕਿੱਸਾ ਮੇਰੇ ਨਾਲ ਸਾਂਝਾ ਕੀਤਾ ਬਾਈ ਨੇ, ਇੰਸਟਾਗ੍ਰਾਮ ਦੇ ਉੱਤੇ ਸਾਂਝਾ ਕੀਤਾ ਆ। ਕਹਿੰਦੇ ਮੈਂ ਪੀਰਾਂ ਫਕੀਰਾਂ ਨੂੰ ਤੇ ਹਨੂਮਾਨ ਜੀ ਨੂੰ ਬਹੁਤ ਜ਼ਿਆਦਾ ਮੰਨਦਾ ਆ, ਪਰ ਟੋਰਾਂਟੋ ਦੇ ਵਿੱਚ ਰਹਿ ਰਿਹਾ, ਟੋਰਾਂਟੋ ਦੇ ਵਿੱਚ ਰਹਿ ਰਹੇ ਹਾਂ, ਉਹਨਾਂ ਦੀ ਕਿਰਪਾ ਦੇ ਨਾਲ ਹੀ ਟੋਰਾਂਟੋ ਪਹੁੰਚਿਆ ਆ ਤੇ ਇਹਨਾਂ ਦੀ ਕਿਰਪਾ ਦੇ ਨਾਲ ਹੀ ਕਹਿੰਦੇ ਮੈਨੂੰ ਜੌਬ ਵੀ ਵਧੀਆ ਮਿਲ ਗਈ, ਬੜਾ ਸੌਖਾ ਜਿਹਾ ਕੰਮ ਸੀ। ਪਰ ਜਿੱਥੇ ਕਹਿੰਦੇ ਮੈਂ ਜੌਬ ਕਰਦਾ ਹਾਂ ਨਾ, ਉੱਥੇ ਇੱਕ ਦੋ ਮਸ਼ੀਨਾਂ ਨੇ ਜਿਹੜੀਆਂ ਬੜੀਆਂ ਔਖੀਆਂ ਕਰਦੀਆਂ ਨੇ, ਤੰਗ ਕਰਦੀਆਂ ਨੇ। ਤੇ ਦਿਨ ਵੀਰਵਾਰ ਸ਼ੁਰੂ ਹੋਣਾ ਸੀ, ਬੁੱਧਵਾਰ ਦੀ ਗੱਲ ਆ। ਬੁੱਧਵਾਰ ਨੂੰ ਕਹਿੰਦੇ ਮੈਨੂੰ ਉਹਨਾਂ ਨੇ ਨਾ ਜਿਹੜੀਆਂ ਮਸ਼ੀਨਾਂ ਔਖੀਆਂ ਸੀ ਉਹਨਾਂ ਮਸ਼ੀਨਾਂ ਤੇ ਮੈਨੂੰ ਲਾਤਾ ਵੀ ਇਹ ਮਸ਼ੀਨਾਂ ਤੇ ਕੰਮ ਤੂੰ ਕਰਨਾ ਆ। ਬੁੱਧਵਾਰ ਕਹਿੰਦੇ ਮੈਂ ਬਹੁਤ ਔਖਾ ਹੋ ਕੇ ਨਾ ਮੈਂ ਉਹ ਕੰਮ ਕੀਤਾ ਆ। ਤੇ ਬੁੱਧਵਾਰ ਦੀ ਰਾਤ ਜਦੋਂ ਸਾਡੀ ਬ੍ਰੇਕ ਹੋਈ, ਮੈਂ ਅਰਦਾਸ ਕੀਤੀ ਕਿ ਹੇ ਪੀਰੋ ਫਕੀਰੋ ਹਨੂਮਾਨ ਜੀ, ਤੁਹਾਡੀ ਕਿਰਪਾ ਦੇ ਨਾਲ ਮੈਂ ਇੱਥੇ ਤੱਕ ਆਇਆ, ਤੁਹਾਡੀ ਕਿਰਪਾ ਨਾਲ ਮੈਨੂੰ ਇੰਨਾ ਵਧੀਆ ਕੰਮ ਮਿਲਿਆ ਆ ਤੇ ਹੁਣ ਮੇਰੇ ਤੋਂ ਇੰਨਾ ਔਖਾ ਨਾ ਕੰਮ ਕਰਾਓ ਤੁਸੀਂ, ਕੋਈ ਮੇਰੇ ਬਾਰੇ ਸੋਚੋ, ਮੈਂ ਵਧੀਆ ਤਰੀਕੇ ਨਾਲ ਕੰਮ ਕਰਾਂ ਵੀ ਇਹ ਮਸ਼ੀਨਾਂ ਮੇਰੇ ਤੋਂ ਚੱਲਦੀਆਂ ਨੇ, ਕੋਈ ਸੌਖਾ ਜਿਹਾ ਕੰਮ ਕਰ ਦਿਓ। ਤਾਂ ਕਹਿੰਦੇ ਜੀ ਬ੍ਰੇਕ ਜਦੋਂ ਸਾਡੀ ਮੁੱਕਣ ਵਾਲੀ ਸੀ, ਬ੍ਰੇਕ ਖਤਮ ਹੋਣ ਤੋਂ ਪਹਿਲਾਂ ਮੇਰੇ ਕੋਲੇ ਕਹਿੰਦੇ ਮੇਰੀ MO ਆਈ, ਜਿਹੜੀ ਮਸ਼ੀਨ ਆਪਰੇਟਰਸ ਹੁੰਦੇ ਨੇ ਹਨਾ, ਉਹ ਆ ਕੇ ਕਹਿੰਦੀ ਨੇ ਵੀ ਤੁਸੀਂ ਨਾ ਐਂ ਕਰਿਓ, ਬ੍ਰੇਕ ਤੋਂ ਬਾਅਦ ਤੁਸੀਂ ਆਫਿਸ ਦੇ ਵਿੱਚ ਚੱਲ ਜਿਓ, ਸਰ ਨਾਲ ਗੱਲ ਕਰ ਲਿਓ। ਕਹਿੰਦਾ ਜੀ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਉਂ ਮੈਮ, ਕੀ ਹੋਇਆ? ਤਾਂ ਉਹ ਕਹਿੰਦੇ ਨੇ ਵੀ ਉਹਨਾਂ ਨੇ ਮਸ਼ੀਨਾਂ ਚੇਂਜ ਕਰਨੀਆਂ ਨੇ, ਵੀ ਤੁਸੀਂ ਹੁਣ ਉਹ ਮਸ਼ੀਨ ਨਹੀਂ ਚਲਾਉਣੀ, ਕੋਈ ਹੋਰ ਮਸ਼ੀਨ ਤੇ ਤੁਹਾਨੂੰ ਭੇਜਣਗੇ। ਕਹਿੰਦੇ ਭਾਜੀ ਤੁਸੀਂ ਯਕੀਨ ਨਹੀਂ ਕਰਨਾ, ਬੁੱਧਵਾਰ ਨੂੰ ਹਜੇ ਮੈਂ ਉਹ ਜਿਹੜੀ ਮਸ਼ੀਨ ਔਖੀ ਚੱਲਦੀ ਸੀ ਉਹਦੇ ਤੇ ਕੰਮ ਕੀਤਾ ਤੇ ਬ੍ਰੇਕ ਦੇ ਵਿੱਚ ਮੈਂ ਸਾਈਂ ਜੀ ਦੇ ਕੋਲੇ ਅਰਦਾਸ ਕੀਤੀ ਤੇ ਵੀਰਵਾਰ ਸ਼ੁਰੂ ਹੁੰਦਿਆਂ ਮਸ਼ੀਨਾਂ ਬਦਲ ਗਈਆਂ, ਮੈਨੂੰ ਕਿਸੇ ਹੋਰ ਮਸ਼ੀਨ ਤੇ ਸ਼ਿਫਟ ਕਰਤਾ ਵੀ ਉਹ ਕਹਿੰਦੇ ਉਹ ਮਸ਼ੀਨਾਂ ਜਿਹੜੀਆਂ ਇੱਥੋਂ ਕੱਢਣੀਆਂ ਨੇ, ਚੇਂਜ ਕਰਨੀਆਂ ਨੇ। ਸੋ ਇਹ ਫਕੀਰਾਂ ਦਾ, ਇਹ ਪੀਰਾਂ ਦਾ ਯਕੀਨ ਆ, ਉਹਨਾਂ ਦਾ ਪਿਆਰ ਆ। ਜੇ ਤੁਹਾਡਾ ਯਕੀਨ ਉਹਨਾਂ ਦੇ ਉੱਤੇ ਆ, ਉਹ ਕੁਝ ਵੀ ਕਰ ਸਕਦੇ ਆ। ਸੋ ਇਹ ਕੈਨੇਡਾ ਦੇ ਵਿੱਚ ਮਸ਼ੀਨਾਂ ਬਦਲਤੀਆਂ ਫਕੀਰਾਂ ਨੇ, ਉਹਨਾਂ ਦੇ ਨਾਮ ਨੇ, ਉਹਨਾਂ ਦੇ ਯਕੀਨ ਨੇ, ਤਾਂ ਕੁਝ ਵੀ ਹੋ ਸਕਦਾ, ਬਸ ਤੁਹਾਡੀ ਨੀਅਤ ਸੱਚੀ ਹੋਣੀ ਚਾਹੀਦੀ ਆ। ਸੋ ਜਿੰਨੇ ਵੀ ਤੁਸੀਂ ਪਰਦੇਸਾਂ ਵਿੱਚ ਬੈਠੇ ਹੋ, ਫਿਕਰ ਨਾ ਕਰੋ, ਖੁਸ਼ ਰਹੋ, ਸਭ ਕੁਝ ਸਹੀ ਹੋ ਜਾਣਾ। jai sai ji ਦੀ।